ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ 8 ਜੁਲਾਈ ਤੋਂ ਲੈ ਕੇ 12 ਜੁਲਾਈ ਤੱਕ ਆਉਂਦੇ 5 ਦਿਨਾਂ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਮੌਸਮ ਦੇ, ਕਿਸ ਇਲਾਕੇ ਵਿੱਚ ਮੀਂਹ ਦੀ ਉਮੀਦ ਹੈ ਜਿਹਦੇ ਕਦੋਂ ਤੱਕ ਮੌਨਸੂਨ ਦੁਬਾਰਾ ਤੋਂ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਬੀਤੀ ਕੱਲ੍ਹ ਕਿਸੇ ਬਹੁਤ ਵੱਡੀ ਕਾਰਵਾਈ ਦੀ ਉਮੀਦ ਜੋ ਦਿਖਾਈ ਦੇ ਰਹੀ ਸੀ, ਉਹ ਕੋਈ ਵੱਡੀ ਉਮੀਦ ਸਿਰੇ ਚੜ੍ਹਦੀ ਨਹੀਂ ਦਿਖਾਈ ਦੇਈ। ਲਗਭਗ ਪੂਰੇ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ ਸੀ, ਜਿਸ ਦੇ ਕਾਰਨ ਲਗਭਗ ਕੱਲ੍ਹ ਤੋਂ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ ਸੀ। ਅੱਜ ਕਿਵੇਂ ਦਾ ਮੌਸਮ ਰਹੇਗਾ, ਸਾਰੀ ਜਾਣਕਾਰੀ ਦੇਵਾਂਗੇ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਓ। ਤੇ ਇਮੇਜ ਵਿੱਚ ਤੁਸੀਂ ਸਾਫ਼ ਦਿਖਾਈ ਦੇ ਰਿਹਾ ਕਿ ਟੁੱਟਵੇਂ ਰੂਪ ਦੇ ਵਿੱਚ ਜੋ ਬੱਦਲਵਾਈ ਪਿਛਲੀ ਕੱਲ੍ਹ ਬਣੀ ਹੋਈ ਸੀ, ਉਹ ਹੁਣ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਜੀ। ਕੋਈ ਵੱਡੀ ਕਾਰਵਾਈ ਫਿਲਹਾਲ ਅੱਜ ਦੀ ਤਰੀਕ ਵਿੱਚ ਪੈਂਦੀ ਦਿਖਾਈ ਨਹੀਂ ਦੇ ਰਹੀ। ਹਲਕੇ ਰੂਪ ਦੇ ਵਿੱਚ ਅਗਰ ਗੱਲ ਕਰੀਏ ਤਾਂ ਦੁਆਬੇ ਅਤੇ ਮਾਲਵੇ ਦੇ ਵਿੱਚ ਥੋੜ੍ਹੇ ਬਹੁਤੇ ਬੱਦਲ ਆ ਸਕਦੇ ਨੇ, ਪਰ ਮਾਝੇ ਦਾ ਖੇਤਰ ਜਿਹੜਾ ਹੈ ਉਹ ਸਾਫ਼ ਬਣਿਆ ਰਹੇਗਾ। ਪਿਛਲੇ 3-4 ਦਿਨਾਂ ਤੋਂ ਜਿਹੜੇ ਮੀਂਹ ਪੈ ਰਹੇ ਸੀ, ਉਹਨਾਂ ਟੈਂਪਰੇਚਰ ਦੇ ਵਿੱਚ ਕਮੀ ਜ਼ਰੂਰ ਕੀਤੀ ਹੈ, ਪਰ ਦਿਨ ਦੇ ਟੈਂਪਰੇਚਰ ਜਿਹੜੇ ਨੇ ਉਹ 35-36 ਡਿਗਰੀ ਤੱਕ ਅੱਜ ਬਣੇ ਰਹਿਣਗੇ। ਕੋਈ ਵੱਡੀਆਂ ਕਾਰਵਾਈਆਂ ਮੀਂਹ ਦੀਆਂ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਹੁਣ ਗੱਲ ਕਰ ਲੈਂਦੇ ਆਉਂਦੇ ਦਿਨਾਂ ਦੇ ਮੌਸਮ ਦੇ ਅਲਰਟ ਤੇ, ਕੀ ਮੌਸਮ ਦਾ ਅਲਰਟ ਜਾਰੀ ਹੋਇਆ ਜੀ। ਬੀਤੀ ਕੱਲ੍ਹ 7 July 2024 ਨੂੰ ਜੋ ਅਲਰਟ ਜਾਰੀ ਹੋਈ ਸੀ, ਉਹਦੇ ਵਿੱਚ 24 ਘੰਟੇ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਦੱਸੀ ਗਈ ਹੈ, ਜੋ ਕਿ ਹਲਕੀ ਫੁਲਕੀ ਕਿਣਮਣ ਕਾਣੀ ਦੇ ਵਿੱਚ ਹੀ ਦਿਖਾਈ ਦੇ ਰਹੀ ਹੈ। ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਬੀਤੀ ਕੱਲ੍ਹ ਟੈਂਪਰੇਚਰ 35 ਡਿਗਰੀ ਦੇ ਨੇੜੇ ਤੇੜੇ ਪਠਾਨਕੋਟ ਅਤੇ ਸਿਰਸਾ ਦੇ ਵਿੱਚ ਵੀ 35.5 ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ ਸੀ। ਬਠਿੰਡੇ ਦੇ ਵਿੱਚ ਟੈਂਪਰੇਚਰ ਜਿਹੜਾ ਕਾਫੀ ਦਿਨਾਂ ਤੋਂ ਵਧਿਆ ਹੋਇਆ ਸੀ, ਉਹ ਹੁਣ 22 ਡਿਗਰੀ ਦੇ ਨੇੜੇ ਤੇੜੇ ਬਣ ਚੁੱਕਿਆ, ਕਿਉਂਕਿ ਉੱਥੇ ਵੀ ਕਾਫੀ ਜ਼ਿਆਦਾ ਮੀਂਹ ਹੋ ਚੁੱਕੇ ਨੇ, ਕਿਉਂਕਿ ਮਾਨਸੇ ਮਾਲਵੇ ਦਾ ਖੇਤਰ ਸੀਗਾ ਜਿਹੜਾ, ਉਹ ਮੀਂਹ ਤੋਂ ਸੱਖਣਾ ਸੀ, ਪਰ ਪਿਛਲੇ 2 ਕੁ ਦਿਨਾਂ 'ਚ ਜੋ ਮੀਂਹ ਹੋਏ ਨੇ, ਉਹਨਾਂ ਨੇ ਟੈਂਪਰੇਚਰ ਦੇ ਵਿੱਚ ਕਮੀ ਜ਼ਰੂਰ ਕੀਤੀ ਹੈ। ਅਗਰ ਗੱਲ ਕਰੀਏ ਤਾਂ 7 ਤਰੀਕ ਲੰਘ ਚੁੱਕੀ ਹੈ ਜੀ। 8, 9, 10, 11, 12 ਇਹ ਦਿਨਾਂ ਦੇ ਵਿੱਚ ਅਗਰ ਮੀਂਹ ਦੀ ਗੱਲ ਕਰੀਏ ਤਾਂ ਹਲਕੇ ਫੁਲਕੇ ਮੀਂਹ 8 ਤਰੀਕ ਨੂੰ ਦਿਖਾਈ ਦੇ ਰਹੇ ਨੇ। 9 ਅਤੇ 10 ਤਰੀਕ ਇਹ ਖੁਸ਼ਕ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ। ਕੋਈ ਵੱਡੀਆਂ ਕਾਰਵਾਈਆਂ 9 ਅਤੇ 10 ਤਰੀਕ ਨੂੰ ਨਹੀਂ ਹਨ। ਕਾਫੀ ਵੀਰ ਤਰੀਕ ਪੁੱਛ ਰਹੇ ਸੀ 9 ਤਰੀਕ ਦਾ ਮੌਸਮ ਕਿਵੇਂ ਦਾ, ਤੁਹਾਨੂੰ ਦੱਸ ਦਈਏ 9 ਤਰੀਕ ਦਾ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਉਮੀਦ ਹੈ। ਸੇਮ ਮੌਸਮ 10 ਦਾ ਵੀ ਇਵੇਂ ਦਾ ਹੀ ਹੈ, ਪਰ 11 ਤਰੀਕ ਦੀ ਅਗਰ ਗੱਲ ਕਰੀਏ ਤਾਂ ਲਗਭਗ ਦੁਪਹਿਰ ਤੋਂ ਬਾਅਦ ਮੌਸਮ ਵਿਗੜਦਾ ਹੋਇਆ ਦਿਖਾਈ ਦੇ ਰਿਹਾ ਹੈ। ਹਰਿਆਣੇ ਵਿੱਚ ਜ਼ਿਆਦਾ ਮੀਂਹ ਦੀ ਉਮੀਦ ਦਿਖਾਈ ਦੇ ਰਹੀ ਹੈ ਜੀ, ਤੇ ਅੱਧ ਰਾਤ ਤੋਂ ਬਾਅਦ ਮੌਸਮ ਜਦੋਂ ਖਰਾਬ ਹੋਵੇਗਾ ਤਾਂ 12 ਤਰੀਕ ਤੱਕ ਲਗਾਤਾਰ ਉਹ ਮੀਂਹ ਦੇ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਤੇ ਉਹ ਲਗਭਗ 12 ਤਰੀਕ ਨੂੰ ਪੂਰੇ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ ਵਿੱਚ ਮੀਂਹ ਦੇ ਚਾਂਸ 12 ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰੀਏ ਤਾਂ 8 ਤਰੀਕ ਦੀ ਹਲਕੀ ਫੁਲਕੀ ਕਿਣਮਣ ਕਾਣੀ ਹੈ ਜੀ, 9, 10 ਦਾ ਮੌਸਮ ਖੁਸ਼ਕ ਹੈ ਜੀ।
11 ਤਰੀਕ ਨੂੰ ਮੌਸਮ ਦੁਬਾਰਾ ਤੋਂ ਬਦਲਦਾ ਹੋਇਆ ਦਿਖਾਈ ਦੇ ਰਿਹਾ ਤੇ 12 ਤਰੀਕ ਤੱਕ ਲਗਾਤਾਰ ਮੀਂਹ ਦਾ ਉਮੀਦ ਡੇਢ ਇੱਕ ਦਿਨ ਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹ ਸੀ ਜੀ ਅਪਡੇਟ ਮੌਸਮ ਦੀ। ਬਾਕੀ ਜੋ ਵੀ ਨਵੀਂ ਜਾਣਕਾਰੀ ਹੋਵੇਗੀ, ਚੈਨਲ ਤੇ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤ ਪਤਾ ਲੱਗ ਸਕਣ। ਇਹ ਸੀ ਅੱਜ ਤੋਂ ਲੈ ਕੇ 12 ਤਰੀਕ ਦੀ ਅਪਡੇਟ। ਬਣੇ ਰਹੋ ਚੈਨਲ ਵੈਦਰ ਅਪਡੇਟ ਸਟੂਡੀਓ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।